ਆਫਿਸ ਦਾ ਉਦਘਾਟਨ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਇਸ ਮੌਕੇ ਤੇ?
ਦੇਖੋ, ਅੱਜ ਹੁਸ਼ਿਆਰਪੁਰ ਲੋਕ ਸਭਾ ਹਲਕੇ ਦਾ ਦਫ਼ਤਰ ਦਾ ਉਦਘਾਟਨ ਮਾਡਲ ਟਾਊਨ ਜੋਸ਼ੀ ਰੋਡ ਦੇ ਨੇੜੇ ਸਾਹਮਣੇ ਖੋਲ੍ਹਿਆ ਜਾ ਰਿਹਾ ਹੈ ਤੇ ਸੁਭਾਵਿਕ ਤੌਰ ਤੇ ਦਫ਼ਤਰ ਖੋਲ੍ਹਣੇ ਹੁੰਦੇ ਆ ਔਰ ਵਿਧਾਨ ਸਭਾ ਹਲਕਿਆਂ 'ਚ ਵੀ ਖੋਲ੍ਹਣੇ ਹੁੰਦੇ। ਇਹਨਾਂ ਕੋਆਰਡੀਨੇਸ਼ਨ ਤੇ ਹੋਏਗੀ ਔਰ ਭਾਰਤੀ ਜਨਤਾ ਪਾਰਟੀ ਦਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਦੇ ਅਸੀਂ ਸਾਰੇ ਰਲ ਕੇ ਜੀ, ਸਾਰੇ ਵਿਧਾਨ ਸਭਾ ਹਲਕੇ ਦੇ ਇੰਚਾਰਜ ਕੋਸ਼ਿਸ਼ ਕਰ ਰਹੇ ਹਾਂ ਔਰ 400 ਪਾਰ ਦਾ ਨਾਅਰਾ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਦਿੱਤਾ ਹੈ। ਉਹਦੀ ਪ੍ਰਾਪਤੀ ਲਈ ਅਸੀਂ ਸਾਰੇ ਯਤਨਸ਼ੀਲ ਹੈ ਔਰ ਸਾਰੇ ਅਸੀਂ ਕੋਸ਼ਿਸ਼ ਕਰਕੇ ਹੁਸ਼ਿਆਰਪੁਰ ਦਾ ਯੋਗਦਾਨ ਇਹ 'ਚ ਪਾਵਾਂਗੇ।
ਕੀ ਇਹ ਜਿਹੜਾ ਦਫ਼ਤਰ ਹੈ ਇਲੈਕਸ਼ਨਾਂ ਤੱਕ ਹੀ ਸੀਮਿਤ ਰਹੇਗਾ ਕਿ ਇਸ ਤੋਂ ਬਾਅਦ ਵੀ ਜੇਕਰ ਤੁਸੀਂ ਜਿੱਤਦੇ ਹੋ ਤਾਂ ਇਲੈਕਸ਼ਨ ਜਿਹੜਾ ਦਫ਼ਤਰ ਹੈ ਲਗਾਤਾਰ ਇੱਥੇ ਖੁੱਲ੍ਹਾ ਰਹੇਗਾ? ਕਿਉਂਕਿ ਇਲੈਕਸ਼ਨਾਂ ਤੋਂ ਬਾਅਦ ਕਈ ਵਾਰ ਕੀ ਹੁੰਦਾ, ਲੀਡਰਾਂ ਨੂੰ ਮਿਲਣਾ ਬਹੁਤ ਔਖਾ ਹੋ ਜਾਂਦਾ।
ਮੈਂ ਸਪਸ਼ਟ ਤੌਰ ਤੇ ਤੁਹਾਨੂੰ ਯਕੀਨ ਦਿਲਾਉਣਾ, ਇਲੈਕਸ਼ਨ ਤੋਂ ਬਾਅਦ ਵੀ ਦਫ਼ਤਰ ਇੱਥੇ ਖੁੱਲ੍ਹੇਗਾ, ਵਧੀਆ ਖੁੱਲ੍ਹੇਗਾ, ਇੱਥੇ ਹਾਜ਼ਰੀ ਵੀ ਰਹੇਗੀ।
ਸਰ, ਤੁਸੀਂ ਫੀਲਡ ਦੇ ਵਿੱਚ ਜਾ ਰਹੇ ਹੋ, ਕਿਸਾਨਾਂ ਨੇ ਵੀ ਜਿਹੜਾ ਕੱਲ੍ਹ ਪਰਸੋਂ ਵਿਰੋਧ ਕੀਤਾ ਹੈ, ਤੇ ਕੀ ਲੱਗਦਾ ਵੀ ਉਸ ਚੀਜ਼ ਨੂੰ ਤੁਸੀਂ ਅੱਛੀ ਤਰੀਕੇ ਦੇ ਨਾਲ ਟੈਕਲ ਕਰ ਸਕੋਗੇ?
ਕਿਸਾਨਾਂ ਦੀ ਇੱਕ ਕਿਸਾਨ ਯੂਨੀਅਨ ਦੀ ਸਾਰੇ ਪੰਜਾਬ ਵਿੱਚ ਚੱਲ ਰਿਹਾ ਹੈ, ਪਰ ਮੈਨੂੰ ਕਿਸਾਨਾਂ ਦੇ ਤੌਰ ਤੇ ਮੇਰੀ ਚੰਗੀ ਤਰ੍ਹਾਂ ਉਹਨਾਂ ਦੇ ਸੰਬੰਧ ਵੀ ਚੰਗੇ ਨੇ, ਨਿੱਜੀ ਤੌਰ ਤੇ ਮੇਰੇ ਨਾਲ ਉਹਨਾਂ ਦੀ ਕੋਈ ਸਮੱਸਿਆ ਨਹੀਂ ਹੈ ਔਰ ਮੈਨੂੰ ਮਿਲਦੇ ਵੀ ਨੇ। ਮੈਨੂੰ ਕੋਈ ਜੋ ਆਪੋ ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣੀ ਗੱਲ ਕਰਨੀ ਹੈ, ਆਪਣਾ ਲੋਕਾਂ ਤੱਕ ਸੁਨੇਹਾ ਲੈ ਕੇ ਜਾਣਾ। ਦੇਖੋ, ਡੈਮੋਕ੍ਰੇਸੀ ਉਹਨਾਂ ਦਾ ਰਾਈਟ ਹੈ ਪ੍ਰੋਟੈਸਟ ਕਰਨਾ, ਸਾਡਾ ਰਾਈਟ ਹੈ ਪ੍ਰੋਪਗੈਂਡਾ ਕਰਨਾ। ਇਸ ਕਰਕੇ ਅਸੀਂ ਆਪਣਾ ਆਪਣਾ ਕੰਮ ਕਰ ਰਹੇ ਹਾਂ।
ਸਰ, ਦੇਖਣ ਚ ਆਇਆ ਵੀ ਆਪਣੇ ਭਾਜਪਾ ਦੇ ਜਿਹੜੇ ਲੀਡਰ ਹੈਗੇ ਨਹੀਂ ਆ ਰਹੇ, ਐਸਐਮ ਸਿੱਧੂ ਵਗੈਰਾ ਹੈਗੇ, ਡਾਕਟਰ ਆਜ਼ਾਦ ਹੈਗੇ, ਬਾਗੀ ਹੈਗੇ, ਨਹੀਂ ਆ ਰਹੇ।
ਕੌਣ?
ਕਾਫੀ ਸਮਾਂ ਉਹਨਾਂ ਨੇ ਪਾਰਟੀ ਵਿੱਚ ਆਪਣਾ ਦਿੱਤਾ ਯੋਗਦਾਨ, ਉਹਦੇ ਬਾਰੇ ਕੀ ਕਹਿਣਾ ਹੈ?
ਦੇਖੋ, ਮੇਰੀ ਬੇਨਤੀ ਸੁਣੋ, ਸ਼ਾਮ ਸੁੰਦਰ ਅਰੋੜਾ ਜੀ ਵੱਡੇ ਲੀਡਰ ਨੇ ਬੈਠੇ ਨੇ, ਦੀਪ ਸਿੰਘ ਸੂਦ ਜੀ ਉਹ ਆਉਣੇ ਵਾਲੇ ਨੇ, ਹੋਰ ਸਾਰੇ ਕੌਂਸਲਰ ਇੱਥੇ ਆਏ ਨੇ। ਜਿਹੜੇ ਤੁਸੀਂ ਦੱਸੋ, ਜਿਹੜੇ ਉਹਨੂੰ ਅਸੀਂ ਲੈ ਆਵਾਂਗੇ ਜਿਹੜੇ ਰਹਿੰਦੇ ਨੇ, ਕੋਈ ਸਮੱਸਿਆ ਨਹੀਂ ਹੈਗੀ।
ਹਾਂਜੀ, ਆਪਣੇ ਠੀਕ।
ਜਿਹੜੀ ਇਹ ਦੇਖਣ ਨੂੰ ਮਿਲ ਰਹੀ ਹੈ, ਅਜੇ ਤੱਕ ਨਾ ਇਕੱਠਾ ਦਿਖਾਈ ਨਹੀਂ ਦੇ ਰਿਹਾ। ਚਲੋ ਮੀਡੀਆ ਸਾਹਮਣੇ ਤਾਂ ਹੈ, ਪਰ ਕਿਤੇ ਨਾ ਕਿਤੇ ਇਹਨੂੰ ਦੂਰ ਕਰਨ ਲਈ ਕੀ ਕੀਤਾ ਜਾਵੇ?
ਦੇਖੋ, ਮੀਡੀਆ ਦੇ ਸਾਹਮਣੇ ਵੀ ਹੈ, ਮੀਡੀਆ ਦੇ ਪਿੱਛੇ ਵੀ। ਮੈਂ ਇਹਨਾਂ ਨਾਲ ਵੀ ਬੈਠਦਾ, ਦੀਪ ਸਿੰਘ ਸੂਦ ਵੀ ਬੈਠਦੇ, ਅਸੀਂ ਇਕੱਠੇ ਵੀ ਬੈਠਦੇ ਹਾਂ, ਬੈਠ ਕੇ ਸਲਾਹ ਵੀ ਕਰਦੇ ਹਾਂ, ਕਿ ਰਣਨੀਤੀ ਵੀ ਬਣਾਉਂਦੇ ਹਾਂ। ਇਹ ਤੁਹਾਨੂੰ ਐਵੇਂ ਲੱਗਦਾ ਹੀ ਹੈ, ਕੋਈ ਸਾਡੀ ਗੁੱਤਬਾਜ਼ੀ ਵਾਲੀ ਕੋਈ ਗੱਲ ਨਹੀਂ ਹੈ। ਫਿਰ ਵੀ ਅਸੀਂ ਪਾਰਟੀ 'ਚ ਕੰਮ ਕਰਦੇ ਹਾਂ, ਪਾਰਟੀ 'ਚ ਸੁਭਾਵਿਕ ਤੌਰ ਤੇ ਕੋਈ ਕਿਸੇ ਨਾਲ ਡੇਟ ਤਾਂ ਅਸੀਂ ਕਿਸੇ ਨਾਲ ਡੇਟ ਤੇ, ਪਰ ਪਾਰਟੀ ਦੇ ਹਿੱਤਾਂ ਦੇ ਅਸੀਂ ਇਕੱਠੇ ਰਲ ਕੇ ਜਿੱਤ ਪ੍ਰਾਪਤ ਕਰਨ ਲਈ ਸਾਰਾ ਯਤਨ ਕਰ ਰਹੇ ਹਾਂ।
ਸਰ, ਚੋਣ ਦਾ ਕੀ ਰਿਸਪੌਂਸ ਹੈ ਪਿੰਡਾਂ ਵਿੱਚ?
ਹਾਂਜੀ,
ਕੀ ਰਿਸਪੌਂਸ ਮਿਲ ਰਿਹਾ?
ਮੈਂ ਜਿਹੜਾ ਪਿੰਡਾਂ 'ਚ ਗਿਆ ਕਾਫੀ ਵਧੀਆ ਰਿਸਪਾਂਸ ਮਿਲਿਆ, ਬਹੁਤ ਅੱਛਾ ਰਿਸਪਾਂਸ ਮਿਲਿਆ। ਮੈਂ ਚੱਬੇਵਾਲ 'ਚ ਵੀ ਗਿਆ, ਮੈਂ ਫਗਵਾੜੇ 'ਚ ਵੀ ਗਿਆ, ਮੈਂ ਸ਼ਾਮ ਚੌਰਾਸੀ 'ਚ ਵੀ ਗਿਆ, ਬਹੁਤ ਅੱਛਾ ਰਿਸਪਾਂਸ ਮਿਲਿਆ। ਹੋਰ ਜੀ ਨਿਆਣਾ ਜੀ ਆ ਜਾ,
ਬੱਲੇ ਕੀ ਹਾਲ ਜੀ?
स्टार और कलाकार भी चुनाव प्रचार के लिए होशियारपुर आएंगे।
ਬਿਲਕੁਲ ਆਏਂਗੇ, ਆਏਂਗੇ, ਆਏਂਗੇ।
ठीक है।